ਬਹੁਤ ਅਹਿਮ ਤੇ ਮਹੱਤਵਪੂਰਨ ਜਾਣਕਾਰੀ ਹੈ ਕਿ ਹਵਾਈ ਹਮਲੇ ਦੇ ਸਾਇਰਨ ਵੱਜਣ ਦੀ ਸਥਿਤੀ ਦੇ ਵਿੱਚ ਤੁਸੀਂ ਕੀ ਕਰਨਾ। ਪ੍ਰਸ਼ਾਸਨ ਦੇ ਵੱਲੋਂ ਹਦਾਇਤਾਂ ਜਾਰੀ ਹੋਈਆਂ ਨੇ। ਸਭ ਤੋਂ ਪਹਿਲੇ ਤਾਂ ਗੱਲ ਇਹੀ ਹੈ ਕਿ ਹੁਣ ਜਦੋਂ ਵੀ ਸਾਇਰਨ ਵੱਜੇ ਤਾਂ ਉਹਨੂੰ ਸੀਰੀਅਸ ਲੈਣਾ ਹੈ। ਅੱਜ ਤੋਂ ਬਾਅਦ ਕੋਈ ਵੀ ਮੌਕ ਡਰਿਲ ਨਹੀਂ ਹੋਊਗੀ, ਐਮਰਜੈਂਸੀ ਹਾਲਾਤਾਂ ਦੇ ਵਿੱਚ ਸਾਇਰਨ ਵਜਾਇਆ ਜਾਊਗਾ। ਸਭ ਤੋਂ ਪਹਿਲਾਂ ਤਾਂ ਇਹ ਦੱਸ ਦਿੰਦੇ ਹਾਂ ਕਿ ਹਦਾਇਤਾਂ ਜਿਹੜੀਆਂ ਜਾਰੀ ਹੋਈਆਂ ਨੇ, ਜੇਕਰ ਦਿਨ ਦੇ ਵੇਲੇ ਸਾਇਰਨ ਵੱਜਦਾ ਤਾਂ ਤੁਸੀਂ ਕੀ ਕਰਨਾ। ਸਭ ਤੋਂ ਪਹਿਲਾਂ ਤੁਸੀਂ ਕਰਨਾ ਕਿ ਘਰ ਦੇ ਅੰਦਰ ਰਹੋ, ਬਾਲਕੋਨੀ ਵਿੱਚ ਜਾਂ ਛੱਤ ਤੇ ਖੜੇ ਹੋਣ ਤੋਂ ਬਚੋ। ਜੇਕਰ ਤੁਸੀਂ ਗੱਡੀ ਵਿੱਚ ਹੋ ਤਾਂ ਸੁਰੱਖਿਅਤ ਤਰੀਕੇ ਨਾਲ ਗੱਡੀ ਸਾਈਡ ਤੇ ਰੋਕੋ ਅਤੇ ਨੇੜੇ ਦੀ ਇਮਾਰਤ, ਅੰਡਰਪਾਸ ਜਾਂ ਅੰਡਰਗਰਾਉਂਡ ਪਾਰਕਿੰਗ ਵਿੱਚ ਸ਼ਰਨ ਲਵੋ। ਅਲਰਟ ਸਾਇਰਨ ਪ੍ਰੋਟੋਕਾਲ: ਜਦੋਂ ਅਲਰਟ ਜਾਰੀ ਹੁੰਦਾ ਹੈ ਤਾਂ 5 ਮਿੰਟ ਦਾ ਸਾਇਰਨ ਵੱਜੇਗਾ। ਜਦੋਂ ਅਲਰਟ ਹਟਾ ਲਿਆ ਜਾਵੇਗਾ ਤਾਂ 1 ਮਿੰਟ ਦਾ ਸਾਇਰਨ ਵੱਜੇਗਾ। ਜੇ ਰਾਤ ਸਮੇਂ ਸਾਇਰਨ ਵੱਜੇਗਾ ਤਾਂ ਤੁਸੀਂ ਕੀ ਕਰਨਾ? ਤੁਰੰਤ ਸਾਰੀਆਂ ਬੱਤੀਆਂ ਬੰਦ ਕਰ ਦਿਓ, ਖਿੜਕੀਆਂ ਬੰਦ ਕਰੋ ਅਤੇ ਖਿੜਕੀਆਂ ਤੇ ਪਰਦੇ ਲਗਾਓ ਤਾਂ ਜੋ ਰੋਸ਼ਨੀ ਬਾਹਰ ਨਾ ਨਿਕਲੇ। ਜਨਰੇਟਰ, ਇਨਵਰਟਰ ਦੀਆਂ ਬੱਤੀਆਂ ਬੰਦ ਕਰੋ ਅਤੇ ਸੋਲਰ ਲਾਈਟਾਂ ਨੂੰ ਪਹਿਲਾਂ ਹੀ ਡਿਸਕਨੈਕਟ ਕਰੋ। ਬਾਹਰ ਕਿਸੇ ਵੀ ਫੋਨ, ਫਲੈਸ਼ ਲਾਈਟਾਂ ਜਾਂ ਰੋਸ਼ਨੀ ਪੈਦਾ ਕਰਨ ਵਾਲੇ ਡਿਵਾਈਸਾਂ ਦਾ ਇਸਤੇਮਾਲ ਨਾ ਕਰੋ। ਜੇਕਰ ਤੁਸੀਂ ਗੱਡੀ ਵਿੱਚ ਹੋ ਤਾਂ ਗੱਡੀ ਸਾਈਡ ਤੇ ਖੜੀ ਕਰੋ ਅਤੇ ਸਾਰੀਆਂ ਲਾਈਟਾਂ ਬੰਦ ਕਰ ਦਿਓ। ਇਹ ਬਹੁਤ ਅਹਿਮ ਤੇ ਮਹੱਤਵਪੂਰਨ ਪ੍ਰਸ਼ਾਸਨ ਵੱਲੋਂ ਜਾਰੀ ਕੀਤੀ ਜਾਣਕਾਰੀ ਹੈ। ਅੱਗੇ ਵੀ ਸ਼ੇਅਰ ਕਰੋ।